ਵਾਹਿਗੁਰੂ ਜੀ ਕੀ ਫਤਿਹ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਆਪਣੀ ਸ਼ਰਨ।
ਤੁਸੀਂ ਦਰਸ਼ਨ ਕਰ ਰਹੇ ਹੋ ਸ਼ਬਦ ਚੌਂਕੀ ਦੇ, ਤੇ ਇਹ ਜਿਹੜੀ ਸ਼ਬਦ ਚੌਂਕੀ ਸਾਹਿਬ ਜਾ ਰਿਹਾ ਏ, ਇਹ ਗੁਰਦੁਆਰਾ ਥੜਾ ਸਾਹਿਬ ਤੱਕ ਪਹੁੰਚਣਗੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਰਸਤੇ ਦੇ ਵਿੱਚ ਘਰ ਘਰ ਜਾ ਕੇ ਗੁਰਬਾਣੀ ਦਾ ਪ੍ਰਚਾਰ ਕਰਨਗੇ। ਤੇ ਜਿਸ ਤਰ੍ਹਾਂ ਕਿ ਗੁਰਮਤਿ ਦੀ ਮਰਿਆਦਾ ਹੈ, ਕੋਈ ਵੀ ਜਿਹੜੀ ਚੌਂਕੀ ਜਾਂਦੀ ਆ ਤੇ ਉਸ ਦੇ ਨਿਸ਼ਾਨ ਸਾਹਿਬ ਦੀ ਅਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਾਂਦੀ ਆ। ਤੇ ਨਿਸ਼ਾਨ ਸਾਹਿਬ ਦੀ ਅਗਵਾਈ ਕਰ ਰਹੇ ਨੇ ਭਾਈ ਗੁਰਮੁਖ ਸਿੰਘ ਜੀ, ਮੁੱਖ ਗ੍ਰੰਥੀ, ਗੁਰਦੁਆਰਾ ਥੜਾ ਸਾਹਿਬ, ਪੱਤੀ ਤਲਵੰਡੀ ਰਾਮਾ, ਕਠਿਆਲਾ। ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਅੱਜ ਦੇ ਸਮੇਂ ਦੇ ਵਿੱਚ, ਤੇ ਤਾਂ ਕਿ ਜਿਹੜਾ ਆਉਣ ਵਾਲੀ ਸਾਡੀ ਨੌਜਵਾਨੀ ਆ, ਉਹ ਬਚਪਨ ਜਿਹੜਾ ਜਵਾਨ ਹੋ ਰਿਹਾ, ਉਸ ਤੱਕ ਇਹ ਗੱਲ ਪਹੁੰਚਾਈ ਜਾਵੇ ਕਿ ਗੁਰਬਾਣੀ ਦਾ ਇਤਿਹਾਸ ਕੀ ਹੈ, ਗੁਰਬਾਣੀ ਦੀਆਂ ਰਵਾਇਤਾਂ ਕੀ ਨੇ। ਕਿਉਂਕਿ ਤੁਸੀਂ ਦੇਖਿਆ ਹੋਵੇਗਾ, ਬੱਚਿਆਂ ਨੂੰ ਵੀ ਜੇਕਰ ਜਿੱਦਾਂ ਦਾ ਵਾਤਾਵਰਨ ਮਿਲੇਗਾ, ਉਸੇ ਤਰ੍ਹਾਂ ਦੇ ਵਾਤਾਵਰਨ ਦੇ ਵਿੱਚ ਹੀ ਉਹ ਜਿਹੜਾ ਵਾ ਤਿਆਰ ਹੁੰਦੇ ਨੇ। ਅੱਗੇ ਚੱਲ ਕੇ ਆਪਣਾ ਮਾਨਸਿਕਤਾ ਉਹਨਾਂ ਦੀ ਉਸੇ ਤਰ੍ਹਾਂ ਦੀ ਉਹਨਾਂ ਦੀ ਤਿਆਰ ਹੁੰਦੀ ਆ। ਤੇ ਹੁਣ ਇਹ ਜਿਹੜਾ ਰਸਤੇ ਦੇ ਵਿੱਚ ਜਿਹੜਾ ਇਹਨਾਂ ਨੂੰ ਸੇਵਾ ਵੀ ਕੀਤੀ ਜਾਂਦੀ ਹੈ ਚੌਂਕੀਆਂ ਦੀ, ਤੇ ਭਾਈ ਜਗਮੀਤ ਸਿੰਘ ਦੁਕਾਨਦਾਰ ਇਹਨਾਂ ਵੱਲੋਂ ਸਮੂਹ ਸੰਗਤ ਜਿਹੜਾ ਕੁਝ ਹੋਰ ਮੇਰੇ ਭਾਈ ਧਰਮ ਸਿੰਘ ਨੇ, ਉਹ ਸਾਰੇ ਵੀਰ ਨੇ ਜਿਹੜੇ ਇੱਦਾਂ ਸੇਵਾ ਕੀਤੀ ਜਾਂਦੀ ਤੁਹਾਨੂੰ ਪਤਾ। ਤੇ ਇਹ ਜਿਹੜੀ ਸ਼ਬਦ ਚੌਂਕੀ ਸੇਵਾ ਤੋਂ ਬਾਅਦ ਅੱਗੇ ਵਧਦੀ ਹੋਈ, ਤੇ ਰਸਤੇ ਦੇ ਵਿੱਚ ਤੁਸੀਂ ਦੇਖੋ ਕਿ ਹੁਣ ਕਿ ਸੰਗਤ ਨੂੰ ਗੁਰਬਾਣੀ ਵੱਲ ਪ੍ਰੇਰਿਤ ਕੀਤਾ ਜਾਵੇਗਾ। ਰਸਤੇ ਦੇ ਸੰਗਤਾਂ ਜਾਂਦੇ ਜਾਂਦੇ ਆਪਣੀ ਸ਼ਰਧਾ ਦੇ ਅਨੁਸਾਰ ਜਿਹੜਾ ਇਹ ਕੋਈ ਤਿਲ ਫੁੱਲ ਵੀ ਭੇਟਾ ਕਰਦੀਆਂ ਨੇ ਗੁਰੂ ਰੂਪ ਜਾਣ ਕੇ। ਤੇ ਭਾਈ ਸਾਹਿਬ ਜਿਹੜੇ ਮੁੱਖ ਜਿਹੜੇ ਮੈਨੂੰ ਲੱਗਦਾ ਇਹਨਾਂ ਦੇ ਜਥੇਦਾਰ ਨੇ, ਉਹ ਪ੍ਰੇਰਿਤ ਕਰਦੇ ਹੋਏ ਕਿ ਬੱਚਿਆਂ ਨੂੰ ਤੇ ਖੁਦ ਵੀ ਸਿੱਖੀ ਦੇ ਨਾਲ ਜੁੜੋ। ਤੇ ਬਹੁਤ ਵਧੀਆ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਜਵਾਨ ਹੋ ਰਹੀ ਜਿਹੜੀ ਪੀੜ੍ਹੀ ਆ, ਉਹ ਵੀ ਬਹੁਤ ਵਧੀਆ ਇਸ ਦੇ ਵਿੱਚ ਅੱਗੇ ਹੋ ਕੇ ਭਾਗ ਲੈ ਰਹੀ ਆ। ਤੇ ਬਾਕੀ ਬਹੁਤ ਵਧੀਆ ਕੀਰਤਨ ਸੀ, ਬਹੁਤ ਵਧੀਆ ਆਨੰਦਮਈ ਕੀਰਤਨ ਸੀ। ਬੀਬੀਆਂ ਨੇ ਵੀ ਇਸ ਦੇ ਵਿੱਚ ਸ਼ਿਰਕਤ ਕੀਤੀ। ਤੇ ਹੁਣ ਬਾਬਾ ਜੀ ਜਿਹੜੇ ਨੇ ਆਪਣੇ ਵਿਚਾਰ ਪੇਸ਼ ਕਰ ਰਹੇ ਸਨ, ਤੇ ਬਾਬਾ ਜੀ ਦਾ ਇਹੀ ਕਹਿਣਾ ਸੀ ਕਿ ਆਪਾਂ ਨੂੰ ਗੁਰਮਤਿ ਦੇ ਅਨੁਸਾਰ ਚੱਲਣਾ ਚਾਹੀਦਾ ਵਾ ਤੇ ਨਸ਼ਿਆਂ ਦਾ ਤਿਆਗ ਕਰਨਾ ਚਾਹੀਦਾ ਵਾ, ਸਿੱਖ ਮਰਿਆਦਾ ਦੇ ਅਨੁਸਾਰ ਚੱਲ ਕੇ ਤੇ ਆਪਣੇ ਜੀਵਨ ਨੂੰ ਜਿਹੜਾ ਵੱਧ ਤੋਂ ਵੱਧ ਸਫਲ ਬਣਾਉਣਾ ਚਾਹੀਦਾ, ਤਾਂ ਕਿ ਗੁਰਮਤਿ ਦੇ ਅਨੁਸਾਰ ਜੋ ਵੀ ਚੱਲਦਾ ਵਾ, ਉਹ ਅੱਗੇ ਚੱਲ ਕੇ ਸਫਲ ਹੀ ਹੁੰਦਾ। ਹਾਂ, ਹੋ ਸਕਦਾ ਕੁਝ ਇੱਕ ਕਠਿਨਾਈਆਂ ਆ ਸਕਦੀਆਂ ਨੇ, ਪਰ ਜਿਹੜਾ ਲੌਂਗ ਟਾਈਮ ਜਿਹਨੂੰ ਕਹਿੰਦੇ ਨਾ ਲੌਂਗ ਲਾਸਟਿੰਗ, ਲੌਂਗ ਲਾਸਟਿੰਗ ਦੇ ਵਿੱਚ ਜਿਹੜਾ ਗੁਰਮਤਿ ਦੇ ਅਨੁਸਾਰ ਚੱਲ ਕੇ ਬਹੁਤ ਵਧੀਆ ਰਹਿੰਦਾ। ਇੱਕ ਵਾਰ ਫਿਰ ਤੋਂ ਆਪ ਜੀ ਦਰਸ਼ਨ ਕਰ ਰਹੇ ਹੋ ਨਿਸ਼ਾਨ ਸਾਹਿਬ ਦੀ ਸੇਵਾਦਾਰ ਭਾਈ ਗੁਰਮੁਖ ਸਿੰਘ ਜੀ ਗ੍ਰੰਥੀ, ਗੁਰਦੁਆਰਾ ਥੜਾ ਸਾਹਿਬ। ਤੇ ਹੁਣ ਇਹ ਅੱਗੇ ਚਾਲੇ ਪਾਏਗਾ ਅੱਗੇ ਤੋਂ ਅੱਗੇ। ਤੇ ਕੁਛ ਇੱਕ ਇਹ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ, ਇਹ ਰਵਾਇਤ ਹੁੰਦੀ ਆ, ਹਾਂ, ਜਿਸ ਤਰ੍ਹਾਂ ਤੁਸੀਂ ਹੁਣ ਵੀ ਦੇਖ ਰਹੇ ਹੋ, ਕੁਛ ਇੱਕ ਘਰਾਂ ਦੇ ਵਿੱਚ ਜਾ ਕੇ ਇਹਨਾਂ ਵੱਲੋਂ ਪ੍ਰਚਾਰ ਕੀਤਾ ਜਾਵੇਗਾ, ਫਿਰ ਅੱਗੇ ਤੋਂ ਅੱਗੇ ਜਥਾ ਇਸੇ ਤਰ੍ਹਾਂ ਵੱਧਦਾ ਜਾਵੇਗਾ। ਬਾਕੀ ਜਿਹੜੇ ਮੇਰੇ ਵੀਰ ਸੁਣ ਰਹੇ ਨੇ, ਉਹਨਾਂ ਨੂੰ ਇਹ ਵੀ ਪਤਾ ਕਿ ਇਹਦਾ ਕੀ ਮਕਸਦ ਹੁੰਦਾ। ਇਹ ਤੁਹਾਡੇ ਤੱਕ ਲੈ ਕੇ ਆਉਣ ਦਾ ਕਾਰਨ ਇੱਕੋ ਹੀ ਕਿ ਆਪਾਂ ਵਾਤਾਵਰਨ ਨੂੰ ਦੇਖ ਸਕੀਏ ਕਿ ਇੱਦਾਂ ਦਾ ਵਾਤਾਵਰਨ ਅੱਗੇ ਚੱਲ ਕੇ ਬਹੁਤ ਜ਼ਿਆਦਾ ਜ਼ਰੂਰਤ ਆ। ਇਹ ਤਾਂ ਸਿਰਫ ਇੱਕ ਆ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਭਾਈ ਧਰਮ ਸਿੰਘ ਜਿਹੜੇ ਸਕਰੀਨ ਤੇ, ਇਹ ਵੀ ਗੁਰਮੁਖਾਂ ਦੇ ਘਰ ਬਾਬਾ ਜੀ ਆ ਕੇ ਜਿਹੜਾ ਨੇ ਪ੍ਰੇਰਿਤ ਕਰਦੇ ਹੋਏ ਗੁਰਬਾਣੀ ਅਨੁਸਾਰ ਚੱਲਣ ਲਈ, ਤੇ ਉਹਨਾਂ ਵੱਲੋਂ ਪੂਰਾ ਸਤਿਕਾਰ ਕੀਤਾ ਜਾ ਰਿਹਾ। ਇਸੇ ਤਰ੍ਹਾਂ ਦਾ ਜਿਹੜੀ ਜ਼ਰੂਰਤ ਆ ਘਰ ਤੱਕ ਸੁਨੇਹਾ ਪਹੁੰਚਾਉਣ ਦੀ। ਤੇ ਤੁਸੀਂ ਵੀ ਮੈਨੂੰ ਲੱਗਦਾ ਕਿ ਇਸ ਤਰੀਕ ਨੂੰ ਇਸੇ ਤਰ੍ਹਾਂ ਤੁਸੀਂ ਦੇਖ ਰਹੇ ਹੋ, ਤਿਲ ਫੁੱਲ ਵੀ ਭੇਟਾ ਕੀਤੀ ਗਈ ਆ ਸੇਵਕ ਪਰਿਵਾਰਾਂ ਵੱਲੋਂ। ਤੇ ਜਲ ਪਾਣੀ ਦੀ ਸੇਵਾ ਤੋਂ ਬਾਅਦ ਇਹ ਜਿਹੜਾ ਜੱਥਾ ਹੈ ਅੱਗੇ ਚਾਲੇ ਪਾਏਗਾ ਤੇ ਫੋਟੋਗ੍ਰਾਫਰ ਸਿੰਘ ਵੀ ਸੇਵਾ ਨਿਭਾ ਰਹੇ ਨੇ ਤੇ ਖੂਬ ਆਨੰਦਮਈ ਕੀਰਤਨ ਦੇ ਪ੍ਰਵਾਹ ਸਨ, ਚੱਲ ਰਹੇ ਸਨ। ਮੈਨੂੰ ਲੱਗਦਾ ਕਿ ਹੁਣ ਜਲ ਪਾਣੀ ਛਕਿਆ ਜਾਏਗਾ, ਕੋਕਾ ਕੋਲਾ ਦੀ ਸੇਵਾ ਹੋ ਰਹੀ ਆ। ਤੇ ਪੂਰੇ ਨਗਰ ਦੀ ਪਰਿਕਰਮਾ ਕਰਨ ਤੋਂ ਬਾਅਦ ਹਰ ਇੱਕ ਪ੍ਰਾਣੀ ਮਾਤਰ ਨੂੰ ਇਸ ਵਡਮੁੱਲੇ ਭਵ ਸਾਗਰ ਤੋਂ ਪਾਰ ਕਰਨ ਦੇ ਲਈ ਜਿਹੜਾ ਵਾ ਉਹਨਾਂ ਵੱਲੋਂ ਪ੍ਰੇਰਿਤ ਕਰਨ ਤੋਂ ਬਾਅਦ ਹੁਣ ਗੁਰਦੁਆਰਾ ਸਾਹਿਬ ਆ ਕੇ ਇਸ ਪਵਿੱਤਰ ਸ਼ਬਦ ਚੌਂਕੀ ਦੀ ਜਿਹੜੀ ਆ ਸਮਾਪਤੀ ਹੋਵੇਗੀ। ਤੇ ਇੱਥੇ ਵੀ ਕੁਛ ਦੇਰ ਕੀਰਤਨ ਕੀਤਾ ਜਾਵੇਗਾ। ਆਪ ਜੀ ਦੇਖ ਰਹੇ ਹੋ, ਉਤਸ਼ਾਹ ਦੇ ਵਿੱਚ ਸੰਗਤਾਂ ਇੰਤਜ਼ਾਰ ਕਰ ਰਹੀਆਂ ਨੇ ਗੁਰੂ ਸਾਹਿਬ ਦੀ ਸ਼ਬਦ ਚੌਂਕੀ ਦਾ। ਤੇ ਹੁਣ ਮੈਨੂੰ ਲੱਗਦਾ ਕਿ ਅੱਗੇ ਆਉਣ ਵਾਲੇ ਟਾਈਮ 'ਚ ਅਗਰ ਇਸ ਤਰ੍ਹਾਂ ਦਾ ਵਾਤਾਵਰਨ ਬਣਿਆ ਰਵੇ, ਇਸ ਦਾ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ, ਕਿਉਂਕਿ ਜਿਸ ਤਰ੍ਹਾਂ ਦਾ ਸਾਡੇ ਆਸ-ਪਾਸ ਦਾ ਵਾਤਾਵਰਨ ਹੋਵੇਗਾ ਨਾ, ਉਸੇ ਤਰ੍ਹਾਂ ਆਪਾਂ ਰਵਾਂਗੇ। ਤੇ ਗੁਰਦੁਆਰਾ ਥੜਾ ਸਾਹਿਬ ਚਰਨ ਛੋਹ ਪ੍ਰਾਪਤ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਨਗਰ ਪੱਤੀ ਤਲਵੰਡੀ ਰਾਮਾ ਕਠਿਆਲਾ ਦੇ ਵਿੱਚ ਇਹ ਜਿਹੜੀ ਆ ਸਵਾਰੀ ਪਹੁੰਚ ਚੁੱਕੀ ਆ ਸ਼ਬਦ ਚੌਂਕੀ। ਤੇ ਇੱਥੇ ਆ ਕੇ ਕੁਛ ਦਿਨ ਆਪ ਜੀ ਨੂੰ ਦੱਸਣਾ ਚਾਹੁੰਦੇ ਕਿ ਜਿਹੜਾ ਨਗਰ ਕਠਿਆਲਾ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਦੋ ਵਾਰ ਚਰਨ ਛੋਹ ਪ੍ਰਾਪਤ ਹੈ ਤੇ ਐਸੇ ਨਗਰ ਦੇ ਵਿੱਚ ਜਨਮ ਲੈਣਾ ਹੀ ਮੈਂ ਸੋਚਦਾ ਕਿ ਬਹੁਤ ਵੱਡੀ ਪ੍ਰਾਪਤੀ ਆਪਣੇ ਆਪ ਦੇ ਵਿੱਚ, ਵੱਡੇ ਭਾਗਾਂ ਦੀ ਨਿਸ਼ਾਨੀ ਆ। ਤੇ ਕੁਛ ਦੇਰ ਹੁਣ ਇੱਥੇ ਵੀ ਸ਼ਬਦ ਚੌਂਕੀ ਦੇ ਪ੍ਰਵਾਹ ਚੱਲਣਗੇ। ਸੇਵਾਦਾਰ ਸਿੰਘ ਜਿਹੜੇ ਨੇ ਨਿਸ਼ਾਨ ਸਾਹਿਬ ਦੀ ਸੇਵਾ ਕਰਨ ਵਾਲੇ ਅਗਵਾਈ ਕਰਦੇ ਹੋਏ ਕੁਛ ਦੇਰ ਇੱਥੇ ਰੁਕਣਗੇ। ਇਹਦਾ ਮਤਲਬ ਇਹੀ ਆ ਕਿ ਇੱਥੇ ਪ੍ਰਵਾਹ ਨਿਰੰਤਰ ਚੱਲਣਗੇ। ਤੇ ਹੁਣ ਤੁਸੀਂ ਦੇਖ ਰਹੇ ਹੋ ਸੇਵਾਦਾਰ ਸਿੰਘ ਲੰਗਰ ਦੀ ਸੇਵਾ, ਸਭ ਤੋਂ ਅਹਿਮ ਜਗ੍ਹਾ ਕਿ ਲੰਗਰ ਦੀ ਸੇਵਾ ਚੱਲ ਰਹੀ ਆ ਤੇ ਖੂਬ ਮਹਾਰਾਜ ਦੀ ਕਿਰਪਾ ਹੈ।